ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਦ ਪੁਰਾਨ ਸ਼ਾਸਤਰ ਅਨੰਤ, ਗੀਤ ਕਬਿਤ ਕਬਿਤ ਨਾ ਗਾਵੋ ਗੋ ਗਾਵੋ ਗੋ। ਅਖੰਡ ਮੰਡਲ ਨਿਰੰਕਾਰ ਮੈਂ ਅਨਹਦ ਬੇਨ ਬਜਾਵੋ ਗੋ। ਭਗਤ ਨਾਮਦੇਵ ਜੀ ਰਹਿਮਤਾਂ ਕਰਦੇ ਨੇ, ਮੈਨੂੰ ਵੇਦਾਂ ਦੀ, ਪੁਰਾਣ ਸ਼ਾਸਤਰਾਂ ਦੀ ਗਬਿਤ ਕਬਿਤ ਗਾਉਣ ਦੀ ਲੋੜ ਹੀ ਨਹੀਂ, ਕਿਉਂਕਿ ਮੈਂ ਅਬਿਨਾਸ਼ੀ ਪ੍ਰਭੂ ਨਾਲ ਟਿਕ ਕੇ ਇੱਕ ਰਸ ਬੰਸਰੀ ਵਜਾ ਰਿਹਾ ਹਾਂ। ਬੈਰਾਗੀ ਰਾਮੈ ਗਾਵੋਂਗੋ, ਸ਼ਬਦ ਅਤੀਤ ਅਨਾਹਦ ਰਾਤਾ, ਕੁਲ ਕਹਿ ਕਰ ਜਾਵੋਗੋ ਰਹਾਉ। ਤੇ ਸਭ ਸਤਿਗੁਰੂ ਦੀ ਸ਼ਬਦ ਦੀ ਬਰਕਤ ਨਾਲ ਮੈਂ ਵਿਰਾਗਵਨ ਹੋ ਕੇ ਪ੍ਰਭੂ ਦੇ ਗੁਣ ਗਾ ਰਿਹਾ ਹਾਂ, ਅਬਿਨਾਸ਼ੀ ਪ੍ਰਭੂ ਦੇ ਪਿਆਰ ਵਿੱਚ ਰੰਗਿਆ ਹਾਂ। ਰਹਾਉ। ਈੜਾ ਪਿੰਗਲਾ ਔਰ ਸੁਖਮਨਾ ਪਉਨੈ ਬੰਦ ਰਹਾਵੋਗੋ। ਚੰਦ ਸੂਰਜ ਦੋਇ ਸਮ ਕਰ ਰਾਖੋ, ਬ੍ਰਹਮ ਜੋਤ ਮਿਲ ਜਾਵੋਗੋ। ਤੇ ਪ੍ਰਭੂ ਦੀ ਸਿਫਤ ਸਲਾਹ ਦੀ ਬਰਕਤ ਨਾਲ ਮੈਂ ਚੰਚਲ ਮਨ ਨੂੰ ਰੋਕਿਆ ਹੈ। ਇਹੀ ਮੇਰਾ ਈੜਾ ਪਿੰਗਲਾ ਸੁਖਮਨਾ ਦਾ ਸਾਧਨ। ਮੇਰੇ ਲਈ ਖੱਬੀ ਸੱਜੀ ਸੁਰ ਇੱਕੋ ਜਿਹੀ, ਕਿਉਂਕਿ ਮੈਂ ਪ੍ਰਭੂ ਦੀ ਜੋਤ 'ਚ ਟਿਕਿਆ। ਤੀਰਥ ਦੇਖ ਨਾ ਜਲ ਮੈਂ ਪੈਸੋ, ਜੀ ਜੰਤ ਨਾ ਸਤਾਵੋਗੋ। 68 ਤੀਰਥ ਗੁਰੂ ਦਿਖਾਏ, ਕਟ ਹੀ ਪੀਤਰ ਨਾਵੋਗੋ। ਨਾ ਮੈਂ ਤੀਰਥਾਂ ਦਾ ਦਰਸ਼ਨ ਕਰਨਾ ਹਾਂ, ਨਾ ਪਾਣੀ ਵਿੱਚ ਚੁੱਭੀ ਲਾਉਣਾ ਹਾਂ। ਮੈਨੂੰ ਤਾਂ ਮੇਰੇ ਗੁਰੂ ਨੇ ਮੇਰੇ ਅੰਦਰ ਹੀ 68 ਤੀਰਥ ਵਿਖਾ ਦਿੱਤੇ ਨੇ। ਪੰਚ ਸਹਾਈ ਜਨ ਕੀ ਸ਼ੋਭਾ, ਭਲੋ ਭਲੋ ਨਾ ਕਹਾਵੋਗੋ। ਨਾਮਾ ਕਹੈ ਚਿਤ ਹਰ ਸਿਉ ਰਾਤਾ, ਸੁਨ ਸਮਾਧ ਸਮਾਵੋਗੋ। ਕਰਮ ਕਾਂਡ ਤੀਰਥਾਂ ਨਾਲ ਲੋਕ ਜਗਤ ਦੀ ਸ਼ੋਭਾ ਲੋੜਦੇ ਨੇ, ਪਰ ਮੈਨੂੰ ਇਹਨਾਂ ਕਰਮਾਂ ਦੇ ਆਧਾਰ ਤੇ ਸੱਜਣ ਮਿੱਤਰ ਤੇ ਲੋਕਾਂ ਦੀ ਸ਼ੋਭਾ ਦੀ ਲੋੜ ਨਹੀਂ। ਤੇ ਨਾਮਦੇਵ ਦਾ ਆਖਦਾ, ਮੇਰਾ ਚਿੱਤ ਪ੍ਰਭੂ ਪਿਆਰ ਵਿੱਚ ਹੁਣ ਰੰਗਿਆ ਪਿਆ। ਮਾਏ ਨਾ ਹੋਤੀ ਬਾਪ ਨਾ ਹੋਤਾ, ਕਰਮ ਨਾ ਹੋਤੀ ਕਾਇਆ। ਹਮ ਨਹੀਂ ਹੋਤੇ ਤੁਮ ਨਹੀਂ ਹੋਤੇ, ਕਵਨ ਕਹਾਂ ਤੇ ਆਇਆ। ਜੇ ਮੰਨੀਏ ਕਿ ਕਰਮਾਂ ਦੀ ਖੇਡ ਹੈ, ਫਿਰ ਜਦੋਂ ਨਾ ਮਾਂ ਸੀ ਨਾ ਮਨੁੱਖਾ ਸਰੀਰ ਸੀ, ਤੇ ਉਸ ਦਾ ਕੀਤਾ ਹੋਇਆ ਕਰਮ ਫਿਰ ਕਿੱਥੇ ਸੀ? ਜਦੋਂ ਕੋਈ ਜੀਵ ਹੀ ਨਹੀਂ ਸਨੇ ਪ੍ਰਭੂ, ਫਿਰ ਤੇਥੋਂ ਬਿਨਾਂ ਕੋਈ ਜੀਵ ਜਨਮ ਕਿਵੇਂ ਲੈ ਸਕਦਾ ਸੀ? ਰਾਮ ਕੋਇ ਨਾ ਕਿਸ ਹੀ ਕੇਰਾ, ਜੈਸੇ ਤਰਵਰ ਪੰਖ ਬਸੇਰਾ ਰਹਾਉ। ਹੇ ਰਾਮ, ਤੇਥੋਂ ਬਿਨਾਂ ਕੋਈ ਵੀ ਕਿਸੇ ਦਾ ਸਹਾਈ ਨਹੀਂ। ਜਿਵੇਂ ਰੁੱਖਾਂ ਉੱਤੇ ਪੰਛੀਆਂ ਦਾ ਬਸੇਰਾ ਹੁੰਦਾ, ਤਿਵੇਂ ਤੇਰੇ ਜੀਵ ਜੀ ਜੰਤ ਇੱਥੇ ਆਉਂਦੇ ਨੇ। ਰਹਾਉ।
ਚੰਦ ਨਾ ਹੋਤਾ ਸੂਰ ਨਾ ਹੋਤਾ, ਪਾਣੀ ਪਵਨ ਮਿਲਾਇਆ। ਸ਼ਾਸਤ ਨਾ ਹੋਤਾ ਵੇਦ ਨਾ ਹੋਤਾ, ਕਰਮ ਕਹਾਂ ਤੇ ਆਇਆ। ਜਦੋਂ ਨਾ ਚੰਦ ਸੀ, ਨਾ ਸੂਰਜ ਸੀ, ਪਾਣੀ ਹਵਾ ਕੋਈ ਪੈਦਾ ਨਹੀਂ ਸਨ ਹੋਏ, ਜਦੋਂ ਕੋਈ ਵੇਦ ਸ਼ਾਸਤਰ ਵੀ ਨਹੀਂ ਸਨ, ਹੇ ਪ੍ਰਭੂ, ਕਰਮਾਂ ਦੀ ਕੋਈ ਹਸਤੀ ਨਹੀਂ ਸੀ। ਖੇਚਰ ਪੂਚਰ ਤੁਲਸੀ ਮਾਲਾ, ਗੁਰ ਪ੍ਰਸਾਦੀ ਪਾਇਆ। ਨਾਮਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਇਆ। ਕੋਈ ਪ੍ਰਾਣਾਯਾਮ ਕਰਦਾ ਸੀ, ਇਸ 'ਚ ਮੁਕਤੀ ਸਮਝਦਾ ਸੀ, ਕੋਈ ਤੁਲਸੀ ਦੀ ਮਾਲਾ ਧਾਰਨ ਕਰਦਾ ਸੀ, ਤੇ ਨਾਮਦੇਵ ਆਖਦੇ ਹੈ, ਗੁਰੂ ਨੇ ਮਿਲ ਕੇ ਮੈਨੂੰ ਇਹ ਗੱਲ ਸਮਝਾਈ ਏ ਕਿ ਅਸਲ ਸਹੀ ਸਭ ਤੋਂ ਉੱਚਾ ਉਹ ਪ੍ਰਭੂ ਹੀ ਹੈ। ਰਾਮ ਕਲੀ ਘਰ ਦੂਜਾ, ਬਾਨਾਰਸੀ ਤਪ ਕਰੈ, ਉਲਟ ਤੀਰਥ ਮਰੈ। ਅਗਨ ਦਹਿ ਕਾਇਆ ਕਲਪ ਕੀਜੈ, ਅਸੁਮੇਧ ਜਗ ਕੀਜੈ, ਸੋਨਾ ਗਰਭ ਦਾਨ ਦੀਜੈ, RAM ਨਾਮ ਸਰ ਤਉ ਨਾ ਪੂਜੈ। ਹੇ ਮੇਰੇ ਮਨ, ਜੇ ਕੋਈ ਮਨੁੱਖ ਕਾਸ਼ੀ ਜਾ ਕੇ ਉਲਟਾ ਲਟਕ ਕੇ ਤਪ ਕਰੇ, ਤੀਰਥਾਂ ਤੇ ਸਰੀਰ ਤਿਆਗੇ, ਧੂਣੀਆਂ ਦੀ ਅੱਗ 'ਚ ਸੜੇ, ਤੇ ਇਸ ਨਾਲ ਸਰੀਰ ਨੂੰ ਚਿਰੰਜੀਵੀ ਕਰ ਲੇ। ਜੇ ਕੋਈ ਅਸੁਮੇਧ ਜਗ ਕਰੇ, ਆਪਣੇ ਬਰਾਬਰ ਸੋਨਾ ਦਾਨ ਕਰੇ, ਇਹ ਸਾਰੇ ਕੰਮ ਪ੍ਰਭੂ ਨਾਮ ਦੀ ਬਰਾਬਰੀ ਨਹੀਂ ਕਰ ਸਕਦੇ। ਛੋੜ ਛੋੜ ਰੇ ਪਾਖੰਡੀ, ਮਨ ਕਪਟ ਨ ਕੀਜੈ, ਹਰ ਕਾ ਨਾਮ ਨਿਤ ਨਿਤੈ ਲੀਜੈ। ਰਹਾਉ। ਹੇ ਪਖੰਡੀ ਮਨ, ਕਪਟ ਨਾ ਕਰ, ਹਰੀ ਦਾ ਨਾਮ ਨਿਤ ਜਪਿਆ ਕਰ। ਰਹਾਉ। ਗੰਗਾ ਜੋ ਗੋਦਾਵਰ ਜਾਈਐ, ਕੁੰਭ ਜੋ ਕੇਦਾਰ ਨਾਈਐ, ਗੋਮਤੀ ਸਹਿਸ ਗਊ ਦਾਨ ਕੀਜੈ। ਕੋਟ ਜੋ ਤੀਰਥ ਕਰੈ, ਤਨ ਜੋ ਹਿਵਾਲੇ ਗਾਰੈ, RAM ਨਾਮ ਸਰ ਤਉ ਨਾ ਪੂਜੈ। ਹੇ ਮੇਰੇ ਮਨ, ਕੁੰਭ ਦੇ ਮੇਲੇ ਤੇ ਜਾ ਕੇ, ਗੰਗਾ ਗੋਦਾਵਰੀ ਤੇ ਜਾਈਏ, ਕੇਦਾਰ ਤੀਰਥ ਇਸ਼ਨਾਨ ਕਰੀਏ, ਹਜ਼ਾਰਾਂ ਗਊ ਦਾ ਦਾਨ ਕਰੀਏ, ਕਿ ਮਨ ਜੇ ਕਰੋੜਾਂ ਵਾਰੀ ਕੋਈ ਤੀਰਥਾਂ ਦਾ ਯਾਤਰਾ ਕਰੇ, ਇਹ ਸਾਰਾ ਕਰਨ ਦੇ ਬਾਵਜੂਦ ਵੀ ਪ੍ਰਭੂ ਨਾਮ ਦੀ ਬਰਾਬਰੀ ਨਹੀਂ ਹੁੰਦੀ। ਅਸਦਾਨ ਗਜਦਾਨ ਸੇਜਾ ਨਾਰੀ ਭੂਮਦਾਨ ਐਸੋ ਦਾਨ ਨਿਤ ਨਿਤੈ ਲੀਜੈ। ਆਤਮ ਜੋ ਨਿਰਮੈਲ ਕੀਜੈ, ਆਮ ਬਰਾਬਰ ਕੰਚਨ ਦੀਜੈ, RAM ਨਾਮ ਸਰ ਤਉ ਨਾ ਪੂਜੈ। ਹੇ ਮੇਰੇ ਮਨ, ਜੇ ਘੋੜੇ ਦਾਨ ਕਰੀਏ, ਹਾਥੀ ਦਾਨ ਕਰੀਏ, ਸੇਜ ਦਾਨ ਕਰੀਏ, ਵਹੁਟੀ ਦਾਨ ਕਰੀਏ, ਸਭ ਕੁਛ ਕਰ ਲਈਏ, ਆਪਣਾ ਆਪ ਵੀ ਭੇਟ ਕਰ ਲਈਏ, ਤਾਂ ਵੀ ਪ੍ਰਭੂ ਦੇ ਨਾਮ ਦੀ ਬਰਾਬਰੀ ਇਹ ਸਾਰੇ ਕੰਮ ਨਹੀਂ ਕਰ ਸਕਦੇ। ਮੰਨੈ ਨ ਕੀਜੈ ਰੋਸ਼, ਜਮੈ ਨ ਦੀਜੈ ਦੋਸ਼, ਨਿਰਮਲ ਨਿਰਵਾਣ ਪਦ ਚੀਨ ਲੀਜੈ। ਦਸਰਥ ਰਾਏ ਨੰਦ ਰਾਜਾ ਮੇਰਾ ਰਾਮਚੰਦ ਪ੍ਰਣਵੈ ਨਾਮਾ, ਤਤ ਰਸ ਅੰਮ੍ਰਿਤ ਪੀਜੈ। ਇਹ ਜਿੱਤੇ ਜੇ ਸਦਾ ਅਜਿਹਾ ਕੰਮ ਹੀ ਕਰਦੇ ਰਹਿਣਾ ਤਾਂ ਨਾਮ ਨਹੀਂ ਸਿਮਰਨਾ, ਤਾਂ ਫਿਰ ਮਨ ਵਿੱਚ ਗਿਲਾ ਨਾ ਕਰਨਾ, ਜਮ ਨੂੰ ਦੋਸ਼ ਨਾ ਦੇਣਾ, ਇਸ ਨਾਲ ਪਵਿੱਤਰ ਨਹੀਂ ਹੋ ਸਕਦਾ। ਨਾਮਦੇਵ ਬੇਨਤੀ ਕਰਦਾ, ਸਭ ਰਸਾਂ ਦਾ ਮੂਲ ਰਸ ਅੰਮ੍ਰਿਤ ਹੀ ਪੀਣਾ ਚਾਹੀਦਾ। ਇਹ ਨਾਮ ਅੰਮ੍ਰਿਤ ਹੀ ਮੇਰਾ ਨਾਮਦੇਵ ਦਾ ਰਾਜਾ ਰਾਮਚੰਦਰ ਹੈ, ਜੋ ਰਾਜਾ ਦਸ਼ਰਥ ਦਾ ਇਹਦਾ ਪੁੱਤਰ ਸੀ।
ਰਾਮਕਲੀ ਬਾਣੀ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪੜੀਐ ਗੁਣੀਐ ਨਾਮ ਸਭ ਸੁਣੀਐ, ਅਨਭਉ ਭਾਉ ਨਾ ਦਰਸੈ। ਲੋਹਾ ਕੰਚਨ ਹਿਰਨ ਹੋਏ ਕੈਸੇ, ਜੋ ਪਾਰਸੈ ਨਾ ਪਰਸੈ। ਹਰ ਥਾਂ ਪ੍ਰਭੂ ਦਾ ਨਾਮ ਪੜ੍ਹੀਦਾ ਵੀ ਹੈ, ਸੁਣੀਦਾ ਵੀ ਹੈ, ਵਿਚਾਰੀਦਾ ਵੀ ਹੈ। ਭਾਵ ਸਭ ਜੀਵਾਂ ਜੀ ਪ੍ਰਭੂ ਦਾ ਨਾਮ ਪੜ੍ਹਦੇ ਨੇ, ਪਰ ਕੀ ਕਹਿਣ ਲੱਗੇ, ਇਹਨਾਂ ਦੇ ਅੰਦਰ ਪ੍ਰਭੂ ਦਾ ਪਿਆਰ ਨਹੀਂ ਹੁੰਦਾ, ਪ੍ਰਭੂ ਦਾ ਦਰਸ਼ਨ ਨਹੀਂ ਹੁੰਦਾ, ਜੋ ਵਿਕਾਰਾਂ ਦੇ ਆਸਰੇ ਜ਼ਿੰਦਗੀ ਬਤੀਤ ਕਰਦੇ ਨੇ। ਦਰਸ਼ਨ ਹੋਵੇ ਕਿਸ ਤਰ੍ਹਾਂ? ਕਾਮ ਦੇ ਕਾਰ ਮਨ ਦੇ ਨਾਲ ਪ੍ਰਭੂ ਦੀ ਛੋਹ ਨਹੀਂ ਬਣਦੀ। ਭਾਈ ਜਦ ਤੱਕ ਲੋਹਾ ਪਾਰਸ ਨਹੀਂ ਛੂਏਗਾ ਤਦ ਤੱਕ ਕੰਚਨ ਨਹੀਂ ਹੋ ਸਕਦਾ। ਦੇਵ ਸੰਸੈ ਗਾਂਠ ਨਾ ਛੂਟੈ, ਕਾਮ ਕ੍ਰੋਧ ਮਾਇਆ ਮਦ ਮਤਸਰ, ਇਨ ਪੰਚੋ ਮਿਲ ਲੂਟੇ ਰਹਾਉ। ਹੇ ਪ੍ਰਭੂ, ਇਹਨਾਂ ਤਰੀਕੇ ਨਾਲ ਸਹਿਮ ਦੀ ਗੰਢ ਨਹੀਂ ਖੁੱਲਦੀ, ਕਿਉਂਕਿ ਕਾਮ ਕ੍ਰੋਧ ਮਾਇਆ ਦਮ ਹੰਕਾਰ ਤੇ ਈਰਖਾ ਸਾੜਾ, ਇਹਨਾਂ ਪੰਜਾਂ ਨੇ ਰਲ ਕੇ ਸਭ ਜੀਵਾਂ ਦੇ ਆਤਮ ਗੁਣਾਂ ਨੂੰ ਲੁੱਟ ਲਿਆ। ਰਹਾਉ। ਹਮ ਬਡ ਕਵ ਕੁਲੀਨ ਹਮ ਪੰਡਿਤ ਜੋ ਹਮ ਜੋਗੀ ਸੰਨਿਆਸੀ, ਗਿਆਨੀ ਗੁਣੀ ਸੂਰ ਹਮ ਦਾਤੇ, ਏ ਬੁੱਧ ਕਬੈ ਨਾ ਨਾਸੀ। ਅਸੀਂ ਵੱਡੇ ਕਵੀਆਂ, ਚੰਗੇ ਕੁਲੀਆਂ, ਵਿਦਵਾਨ ਹਾਂ, ਸੰਨਿਆਸੀ ਹਾਂ, ਗਿਆਨਵਾਨ ਹਾਂ, ਗੁਣਵਾਨ ਹਾਂ, ਪਰ ਸੂਰਮੇ ਹਾਂ, ਕਿਸੇ ਵੇਲੇ ਵੀ ਇਹ ਬਣੀ ਹੋਈ ਸਮਝ ਨਹੀਂ ਹਟਦੀ। ਕਉ ਰਵਿਦਾਸ ਸਮੈ ਸਭੈ ਨਹੀਂ ਸਮਝਸ ਭੂਲ ਪਰੇ ਜੈਸੇ ਬਉਰੇ। ਮੋਹਿ ਆਧਾਰ ਨਾਮ ਨਾਰਾਇਣ ਜੀਵਨ ਪ੍ਰਾਣ ਤਨ ਮੋਰੇ। ਰਵਿਦਾਸ ਆਖਦਾ ਜਿਨ੍ਹਾਂ ਨੂੰ ਵਿਕਾਰਾਂ ਲੁੱਟ ਲਿਆ ਉਹ ਸਾਰੇ ਹੀ ਕਮਲਿਆਂ ਵਾਂਗ ਗਲਤੀ ਖਾ ਰਹੇ ਨੇ, ਤੇ ਮੈਨੂੰ ਰਵਿਦਾਸ ਨੂੰ ਪਰਮਾਤਮਾ ਦਾ ਨਾਮ ਦਾ ਹੀ ਆਸਰਾ, ਨਾਮ ਹੀ ਮੇਰੀ ਜਿੰਦ ਹੈ। ਰਾਮਕਲੀ ਬਾਣੀ ਬੇਣੀ ਜੀਉ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਏੜਾ ਪਿੰਗਲਾ ਔਰ ਸੁਖਮਨਾ ਤੀਨ ਬਸੈ ਇਕ ਠਾਈ। ਬੇਣੀ ਸੰਗਮ ਤਹਾਂ ਪਿਰਾਗ ਮਨ ਮਜਨ ਕਰੇ ਤਿਥਾਈ। ਜੋ ਮਨੁੱਖ ਗੁਰੂ ਦੀ ਕਿਰਪਾ ਨਾਲ ਸੁਮੇਲ ਅਵਸਥਾ ਵਿੱਚ ਅਪੜਿਆ, ਉਸ ਦੇ ਵਾਸਤੇ ਈੜਾ ਪਿੰਗਲਾ ਸੁਖਮਣਾ ਤਿੰਨੇ ਇੱਕੋ ਥਾਂ ਵਸਦੀਆਂ ਨੇ। ਤ੍ਰਿਵੇਣੀ ਸੰਗਮ ਪ੍ਰਾਣ ਤੀਰਥ ਵੀ ਉਸ ਮਨੁੱਖ ਲਈ ਉੱਥੇ ਵਸਦਾ ਹੈ। ਸੰਤੋ ਤਾ ਨਿਰੰਜਨ ਰਾਮ ਹੈ, ਗੁਰਗਮ ਚੀਨੈ ਬਿਰਲਾ ਕੋਇ। ਹੇ ਸੰਤ ਜਨੋ, ਮਾਇਆ ਰਹਿਤ ਰਾਮ ਉਸ ਅਵਸਥਾ 'ਚ ਮਨੁੱਖ ਤੇ ਮਨ 'ਚ ਵਸਦਾ ਹੈ, ਜਿਸ ਅਵਸਥਾ ਨਾਲ ਸਾਂਝ ਕੋਈ ਵਿਰਲਾ ਮਨੁੱਖ ਹੀ ਸਤਿਗੁਰੂ ਦੀ ਸ਼ਰਨ ਪੈ ਕੇ ਬਣਾਉਂਦਾ ਹੈ। ਤਾਂ ਨਿਰੰਜਨ ਰਮਈਆ ਹੋਏ ਰਹਾ, ਉਸ ਅਵਸਥਾ ਵਿੱਚ ਨਿਰੰਜਨ ਸੋਹਣਾ ਰਾਮ ਪ੍ਰਗਟ ਹੁੰਦਾ ਹੈ। ਦੇਵ ਸਥਾਨੈ ਕਿਆ ਨਿਸ਼ਾਨੀ, ਤਾਂ ਬਾਜੇ ਸ਼ਬਦ ਅਨਾਹਦ ਬਾਣੀ। ਜੇ ਕੋਈ ਪੁੱਛੇ ਜਿਸ ਅਵਸਥਾ 'ਚ ਪ੍ਰਭੂ ਮਨ ਦੇ ਅੰਦਰ ਆ ਟਿਕਦਾ, ਉਹ ਨਿਸ਼ਾਨੀਆਂ ਕੀ ਨੇ, ਫਿਰ ਉੱਥੇ ਇੱਕ ਰਸ ਪ੍ਰਭੂ ਦੇ ਨਾਮ ਦੀ ਹੁਲਾਰਾ ਪੈਦਾ ਹੁੰਦਾ। ਤਾਂ ਚੰਦ ਨਾ ਸੂਰਜ ਪਉਨ ਨਾ ਪਾਣੀ, ਸਾਖੀ ਜਾਗੇ ਗੁਰਮੁਖ ਜਾਣੀ। ਫਿਰ ਜਗਤ ਦੇ ਹਨੇਰੇ ਨੂੰ ਦੂਰ ਕਰਨ ਲਈ ਚੰਦਰ ਤੇ ਸੂਰਜ ਓਨੇ ਸਮਰੱਥ ਨਹੀਂ ਜਿੰਨਾ ਹੁਲਾਰਾ ਮਨ ਦੇ ਹਨੇਰੇ ਨੂੰ ਦੂਰ ਕਰਨ ਦੇ ਸਮਰੱਥ ਹੈ। ਤੇ ਮਨੁੱਖ ਦੀ ਸੁਰਤ ਫਿਰ ਗੁਰੂ ਦੀ ਸਿੱਖਿਆ ਨਾਲ ਜਾਗ ਪੈਂਦੀ ਹੈ ਜੀ। ਉਪਜੈ ਗਿਆਨ ਦੁਰਮਤ ਛੀਜੈ, ਅੰਮ੍ਰਿਤ ਰਸ ਗਗਨੰਤਰ ਪੀਜੈ। ਫਿਰ ਉਸ ਅਵਸਥਾ ਦੇ ਵਿੱਚ, ਪ੍ਰਭੂ ਵਾਲੀ ਅਵਸਥਾ 'ਚ ਪ੍ਰਭੂ ਨਾਲ ਡੂੰਘੀ ਜਾਣ ਪਛਾਣ ਹੋ ਜਾਂਦੀ ਹੈ। ਉੱਚੀ ਉਡਾਰੀ ਵਿੱਚ ਅੱਪੜਿਆ ਹੋਇਆ ਮਨ ਨਾਮ ਅੰਮ੍ਰਿਤ ਨਾਲ ਰੱਜ ਜਾਂਦਾ। ਇਸ ਕਲਾ ਜੋ ਜਾਣੈ ਭਇਓ, ਭੇਟੈ ਤਾਸ ਪਰਮ ਗੁਰਦੇਵ। ਜੋ ਮਨੁੱਖ ਇਸ ਅਵਸਥਾ 'ਚ ਅੱਪੜ ਜਾਂਦਾ, ਹੁਨਰ ਦਾ ਭੇਦ ਜਾਣ ਲੈਂਦਾ, ਉਸ ਨੂੰ ਅਕਾਲ ਪੁਰਖ ਮਿਲ ਜਾਂਦਾ ਹੈ। ਦਸਮ ਦੁਆਰ ਅਗੰਮ ਅਪਾਰ ਪਰਮ ਪੁਰਖ ਕੀ ਬਾਣੀ, ਉਪਰ ਹਾਟ ਹਾਟ ਪਰ ਆਲਾ ਆਲੇ ਭੀਤਰ ਥਾਤੀ। ਫਿਰ ਪਹੁੰਚ ਬੇਅੰਤ ਪਰਮ ਪੁਰਖ ਦੇ ਪ੍ਰਗਟ ਹੋਣ ਦਾ ਟਿਕਾਣਾ ਦਸਵਾਂ ਬੂਹਾ ਹੈ। ਸਰੀਰ ਦੇ ਉਤਲੇ ਹਿੱਸੇ ਵਿੱਚ ਸਰੀਰ ਮਾਨੋ ਖੱਟ ਹੈ, ਉਸ ਹੱਟ ਵਿੱਚ ਦਿਮਾਗ ਮਾਨੋ ਇੱਕ ਆਲਾ, ਇਸ ਆਲੇ ਦੇ ਰਾਹੀਂ ਪ੍ਰਭੂ ਦਾ ਪ੍ਰਕਾਸ਼ ਹੁੰਦਾ ਹੈ। ਜਗਤ ਰਹੈ ਸੋ ਕਬੂ ਨ ਜਾਗਤ ਰਹੈ ਸੋ ਕਬੂ ਨ ਸੋਵੈ, ਤੀਨ ਤ੍ਰਿਲੋਕ ਸਮਾਧ ਪਲੋਵੈ। ਜਿਸ ਦੇ ਅੰਦਰ ਪਰਮਾਤਮਾ ਪ੍ਰਗਟ ਹੋ ਗਿਆ, ਉਹ ਸਦਾ ਜਾਗਦਾ ਰਹਿੰਦਾ। ਉਹ ਇੱਕ ਐਸੀ ਸਮਾਧੀ 'ਚ ਟਿਕਿਆ ਰਹਿੰਦਾ ਜਿੱਥੇ ਮਾਇਆ ਦੇ ਤਿੰਨੇ ਗੁਣ, ਤਿੰਨੇ ਲੋਕਾਂ ਦੀ ਮਾਇਆ ਪਰੇ ਹੀ ਰਹਿੰਦਾ। ਬੀਜ ਮੰਤਰ ਲੈ ਹਿਰਦੈ ਰਹੈ, ਮਨਵਾ ਉਲਟ ਸੁਨ ਮੈਂ ਗਹਿ। ਉਹ ਮਨੁੱਖ ਪ੍ਰਭੂ ਦਾ ਨਾਮ ਮੰਤਰ ਆਪਣੇ ਹਿਰਦੇ ਟਿਕਾ ਰੱਖਦਾ, ਜਿਸ ਦੀ ਬਰਕਤ ਨਾਲ ਉਸ ਦਾ ਮਨ ਮਾਇਆ ਵੱਲੋਂ ਪਰਤ ਕੇ ਸੁਚੇਤ ਰਹਿੰਦਾ। ਜਾਗਤ ਰਹੈ ਨਾ ਅਲੀਆ ਭਾਖੈ, ਪਾਂਚੋ ਇੰਦਰੀ ਬਸ ਕਰ ਰਾਖੈ। ਉਹ ਮਨੁੱਖ ਸਦਾ ਜਾਗਦਾ ਰਹਿੰਦਾ, ਪੰਜਾਂ ਇੰਦਰੀਆਂ ਨੂੰ ਕਾਬੂ 'ਚ ਰੱਖਦਾ। ਗੁਰ ਕੀ ਸਾਖੀ ਰਾਖੈ ਚੀਤ, ਮਨ ਤਨ ਅਰਪੈ ਕ੍ਰਿਸ਼ਨ ਪ੍ਰੀਤ। ਤੇ ਸਤਿਗੁਰੂ ਦਾ ਉਪਦੇਸ਼ ਆਪਣੇ ਮਨ 'ਚ ਸਾਂਭ ਕੇ ਰੱਖਦਾ, ਆਪਣਾ ਮਨ ਸਤਿਗੁਰੂ ਦੇ ਪਿਆਰ ਤੋਂ ਸਦਕੇ ਕਰਦਾ। ਕਰ ਪਲਵ ਸਾਖਾ ਵਿਚਾਰੇ, ਆਪਣਾ ਜਨਮ ਨਾ ਜੂਵੈ ਹਾਰੇ। ਉਹ ਮਨੁੱਖ ਜਗਤ ਨੂੰ ਹੱਥ ਦੀਆਂ ਉਂਗਲਾਂ, ਰੁੱਖ ਦੀਆਂ ਟਹਿਣੀਆਂ ਤੇ ਪੱਤਰ ਸਮਝਦਾ। ਇਸ ਵਾਸਤੇ ਮੂਲ ਪ੍ਰਭੂ ਨੂੰ ਛੱਡ ਕੇ ਸੁਲਾਰੇ 'ਚ ਰੁੱਝ ਕੇ ਆਪਣੀ ਜ਼ਿੰਦਗੀ ਜੂਏ ਦੀ ਖੇਡ 'ਚ ਨਹੀਂ ਗਵਾਉਂਦਾ। ਅਸੁਰ ਨਦੀ ਕਾ ਬੰਧੈ ਮੂਲ, ਪੱਛਮ ਫੇਰ ਚੜਾਵੈ ਸੂਲ। ਵਿਕਾਰਾਂ ਦੀ ਨਦੀ ਦਾ ਸੋਮਾ ਬੰਦ ਕਰ ਦਿੰਦਾ, ਮਨੁੱਖ ਮਨ ਨੂੰ ਅਗਿਆਨਤਾ ਦੇ ਹਨੇਰੇ ਵੱਲੋਂ ਪਰਤਾ ਦਿੰਦਾ। ਅਜਰ ਜਰੈ ਸੁਰ ਨਿਝਰ ਚਰੈ, ਜਗਨਨਾਥ ਸਿਉ ਗੋਸ਼ਟ ਕਰੈ। ਉਸ ਦੇ ਅੰਦਰ ਮਿਲਾਪ ਦਾ ਚਸ਼ਮਾ ਫੁੱਟ ਪੈਂਦਾ, ਉਹ ਸਦਾ ਲਈ ਪਰਮਾਤਮਾ ਨਾਲ ਮੇਲ ਕਰ ਲੈਂਦਾ। ਚੌਮੁਖ ਦੀਵਾ ਜੋਤ ਦੁਆਰ, ਪੱਲੂ ਅਨੰਤ ਮੂਲ ਵਿਚਕਾਰ। ਪ੍ਰਭੂ ਦੀ ਜੋਤ ਦੁਆਰਾ ਉਸ ਦੇ ਅੰਦਰ ਮਾਨੋ ਚਾਰ ਮੂੰਹਾਂ ਵਾਲਾ ਦੀਵਾ ਜਗ ਪੈਂਦਾ। ਉਸ ਦੇ ਅੰਦਰ ਮਾਨੋ ਇੱਕ ਰਸ ਫੁੱਲ ਖਿੜ ਪੈਂਦਾ, ਜਿਸ ਦੇ ਵਿਚਕਾਰ ਪ੍ਰਭੂ ਰੂਪ ਮਕਰੰਦ ਹੁੰਦਾ ਹੈ। ਸਰਬ ਕਲਾ ਲੈ ਆਪੇ ਰਹੈ, ਮਨ ਮਾਣਕ ਰਤਨਾ ਮਹਿ ਗੁਹੈ। ਉਹ ਪ੍ਰਭੂ ਉਸ ਦੇ ਅੰਦਰ ਪ੍ਰਗਟ ਹੋ ਜਾਂਦਾ ਹੈ। ਉਹ ਸਾਰੀਆਂ ਤਾਕਤਾਂ ਦੇ ਮਾਲਕ ਪ੍ਰਭੂ ਨੂੰ ਹਿਰਦੇ 'ਚ ਵਸਾ ਲੈਂਦਾ। ਉਸ ਦਾ ਮਨ ਮੋਤੀ ਬਣ ਕੇ ਪ੍ਰਭੂ ਦੇ ਗੁਣ ਰੂਪ ਰਤਨਾ ਜੁੜਿਆ ਰਹਿੰਦਾ।
ਮਸਤਕ ਪਦਮ ਦੁਆਲੈ ਮਣੀ, ਮਾਹੇ ਨਿਰੰਜਨ ਤ੍ਰਿਪਣ ਧਣੀ। ਉਸ ਦੀ ਬਰਕਤ ਨਾਲ ਉਸ ਦੇ ਮੱਥੇ ਉੱਤੇ ਮਨ ਕੌਲ ਫੁੱਲ ਖਿੜ ਪੈਂਦਾ। ਉਸ ਬੰਦੇ ਦੇ ਧੁਰ ਅੰਦਰ ਤਰਲੋਕੀ ਦਾ ਮਲਕ ਪ੍ਰਭੂ ਆ ਟਿਕਦਾ। ਪੰਜ ਸ਼ਬਦ ਨਿਰਮਾਇਲ ਬਾਜੇ, ਢੁਲਕੇ ਚਵਰ ਸੰਖ ਘਨ ਗਾਜੇ। ਉਸ ਦੇ ਅੰਦਰ ਮਾਨੋ ਇੱਕ ਐਸਾ ਸੁੰਦਰ ਰਾਗ ਹੁੰਦਾ ਹੈ, ਸਮਝੋ ਪੰਜੇ ਕਿਸਮ ਦੇ ਰਾਗ ਵੱਜਦੇ ਨੇ, ਬੜੇ ਸ਼ੰਖ ਸੋਹਣੇ ਵੱਜਣ ਲੱਗ ਪੈਂਦੇ ਨੇ। ਦਲਮਲ ਦੈਤੋਂ ਗੁਰਮੁਖ ਗਿਆਨ, ਬੇਣੀ ਜਾਚੈ ਤੇਰਾ ਨਾਮ। ਤੇ ਸਤਿਗੁਰੂ ਤੋਂ ਮਿਲਿਆ ਉਸ ਹੋਇਆ ਪ੍ਰਭੂ ਦਾ ਨਾਮ ਇਹ ਚਾਨਣ ਹਿਰਦੇ 'ਚ ਬਣ ਜਾਂਦਾ ਹੈ, ਫਿਰ ਵਿਕਾਰ ਮੁੱਕ ਜਾਂਦੇ ਨੇ। ਪ੍ਰਭੂ ਤੇਰਾ ਦਾਸ ਬੇਣੀ ਵੀ ਤੇਰੇ ਦਰ ਤੇ ਹੀ ਨਾਮ ਮੰਗਦਾ। ਰਾਗ ਨਟ ਨਾਰਾਇਣ ਮਹੱਲਾ ਚੌਥਾ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੇਰੇ ਮਨ ਜਪ ਐ ਨਿਸ ਨਾਮ ਹਰੇ, ਕੋਟ ਕੋਟ ਦੋਖ ਬੋ ਕੀਨੇ ਸਭ ਪਰਹਰ ਪਾਸ ਤਰੇ ਰਹਾਉ। ਹੇ ਮੇਰੇ ਮਨ, ਸਦਾ ਪ੍ਰਭੂ ਦਾ ਨਾਮ ਜਪਿਆ ਕਰ। ਜੋ ਅਨੇਕਾਂ ਤੇ ਕਰੋੜਾਂ ਪਾਪ ਵੀ ਕੀਤੇ ਹੋਣ ਤਾਂ ਪ੍ਰਭੂ ਦੇ ਨਾਮ ਉਹ ਪਾਪਾਂ ਨੂੰ ਮੁਕਾ ਦਿੰਦਾ ਰਹਾਉ। ਹਰ ਹਰ ਨਾਮ ਜਪੈ ਆਰਾਧੈ, ਸੇਵਕ ਭਾਇ ਖਰੇ। ਕਿਲਬੇ ਦੋ ਗਏ ਸਭ ਨਿਕਰ, ਜੋ ਪਾਣੀ ਮੈਲ ਹਰੇ। ਤੇ ਜਿਹੜੇ ਮਨ, ਹੇ ਮੇਰੇ ਮਨ, ਜਿਹੜੇ ਮਨੁੱਖ ਸੇਵਕ ਭਾਵਨਾ ਨਾਲ ਪ੍ਰਭੂ ਦਾ ਨਾਮ ਜਪਦੇ ਨੇ, ਉਸ ਚੱਜੇ ਜੀਵਨ ਵਾਲੇ ਬਣ ਜਾਂਦੇ। ਜਿਵੇਂ ਪ੍ਰਾਣੀ ਨਾਮ ਜਪਦੇ, ਉਸ ਦੇ ਅੰਦਰੋਂ ਸਾਰੇ ਵਿਕਾਰ ਸਾਰੇ ਪਾਪ ਮੁੱਕ ਜਾਂਦੇ ਨੇ। ਖਿਨ ਖਿਨ ਨਰ ਨਾਰਾਇਣ ਗਾਵੈ, ਮੁਖ ਬੋਲੇ ਨਰ ਨਰ ਹਰੇ। ਪੰਚ ਦੋਖ ਅਸਾਧ ਨਗਰ ਮੈਂ, ਏਕ ਖਿਨ ਪਲ ਦੂਰ ਕਰੇ। ਹੇ ਮੇਰੇ ਮਨ, ਜਿਹੜੇ ਮਨੁੱਖ ਹਰ ਖਿਨ ਹਰ ਵੇਲੇ ਪ੍ਰਭੂ ਦੀ ਸਿਫਤ ਸਲਾਹ ਕਰਦੇ ਨੇ, ਨਾਮ ਉਚਾਰਦੇ ਨੇ, ਤੇ ਪੰਜ ਵਿਕਾਰ ਜੋ ਕਾਬੂ 'ਚ ਨਹੀਂ ਆਉਂਦੇ ਫਿਰ ਉਹਨਾਂ ਨੂੰ ਉਹ ਕਾਬੂ ਕਰ ਲੈਂਦੇ ਨੇ। ਵਡਭਾਗੀ ਹਰ ਨਾਮ ਧਿਆਵੈ, ਹਰ ਕੇ ਭਗਤ ਹਰੇ। ਤਿਨ ਕੀ ਸੰਗਤ ਦੇ ਪ੍ਰਭ ਜਾਚੋ ਮੈਂ, ਮੂੜ ਮੁਗਧ ਨਿਸਤਰੇ। ਹੇ ਮੇਰੇ ਮਨ, ਪਰਮਾਤਮਾ ਦੀ ਭਗਤੀ ਕਰਨ ਵਾਲੇ ਬੰਦੇ ਵੱਡੇ ਭਾਗਾਂ ਨਾਲ ਨਾਮ ਸਿਮਰਦੇ ਨੇ। ਹੇ ਪ੍ਰਭੂ, ਇਹ ਜੇ ਭਗਤਾਂ ਦੀ ਸੰਗਤ ਮੈਨੂੰ ਬਖਸ਼, ਮੇਰੇ ਵਰਗੇ ਅਨੇਕਾਂ ਮੂਰਖ ਨਾਮ ਜਪ ਕੇ ਤਰ ਜਾਂਦੇ ਨੇ। ਕਿਰਪਾ ਕਿਰਪਾ ਧਾਰ ਜਗ ਜੀਵਨ, ਰਖ ਲੇਵੋ ਸ਼ਰਨ ਪਰੇ। ਨਾਨਕ ਜਨ ਤੁਮਰੀ ਸ਼ਰਨਾਈ, ਹਰ ਰਾਖੋ ਲਾਜ ਹਰੇ। ਹੇ ਜਗਤ ਦੇ ਆਸਰੇ ਪ੍ਰਭੂ ਮਿਹਰ ਕਰ, ਮੈਂ ਤੇਰੀ ਸ਼ਰਨ ਪਿਆ ਵਾਂ। ਹਰੀ ਤੇਰਾ ਦਾਸ ਨਾਨਕ ਤੇਰੀ ਸ਼ਰਨ ਆਇਆ ਹੈ, ਨਾਨਕ ਦੀ ਇੱਜ਼ਤ ਰੱਖ ਲੈ। ਨਟ ਮਹਿਲਾ ਚੌਥਾ। ਰਾਮ ਜਪ ਜਨ ਰਾਮੈ ਨਾਮ ਰਲੇ, ਰਾਮ ਨਾਮ ਜਪਿਓ ਗੁਰ ਬਚਨੀ, ਹਰ ਧਾਰ ਹਰ ਕਿਰਪਲੇ ਰਹਾਉ।
ਪਰਮਾਤਮਾ ਦਾ ਨਾਮ ਜਪ ਕੇ ਪਰਮਾਤਮਾ ਦੇ ਸੇਵਕ ਪ੍ਰਭੂ 'ਚ ਲੀਨ ਹੋ ਜਾਂਦੇ ਨੇ, ਪਰ ਗੁਰੂ ਦੇ ਬਚਨਾਂ ਉੱਤੇ ਤੁਰ ਕੇ ਪਰਮਾਤਮਾ ਦਾ ਨਾਮ ਸਿਰਫ ਉਹੀ ਮਨੁੱਖ ਜਪਦੇ ਨੇ ਜਿਨ੍ਹਾਂ ਤੇ ਹਰੀ ਨੇ ਆਪ ਕਿਰਪਾ ਕੀਤੀ। ਰਹਾਉ। ਹਰ ਹਰ ਅਗੰਮ ਅਗੋਚਰ ਸੁਆਮੀ, ਜਨ ਜਪ ਮਿਲ ਸਲਲ ਸਲਲੇ। ਹਰ ਕੇ ਸੰਤ ਮਿਲ ਰਾਮ ਰਸ ਪਾਇਆ, ਹਮ ਜਨ ਕੈ ਬਲ ਬਲਲੇ। ਤੇ ਮਾਲਕ ਪ੍ਰਭੂ ਪਹੁੰਚੈ, ਇੰਦਰੀਆਂ ਦੇ ਉਸ ਤੱਕ ਪਹੁੰਚ ਨਹੀਂ ਹੋ ਸਕਦੀ। ਜਿਨ੍ਹਾਂ ਸੰਤ ਜਨਾਂ ਨੇ ਸਾਧ ਸੰਗਤ 'ਚ ਮਿਲ ਕੇ ਨਾਮ ਦਾ ਸਵਾਦ ਚੱਖਿਆ, ਮੈਂ ਉਹਨਾਂ ਸੰਤਾਂ ਤੋਂ ਸਦਕੇ ਜਾਨਾ। ਪੁਰਖੋਤਮ ਹਰ ਨਾਮ ਜਨ ਗਾਇਓ, ਸਭ ਦਲ ਦੁਖ ਦਲਲੇ। ਵਿੱਚ ਦੇਹੀ ਦੋਖ ਅਸਾਧ ਪੰਚ ਧਾਤੂ, ਹਰ ਕੀਏ ਖਿਨ ਪਰਲੇ। ਜਿਸ ਸੇਵਕ ਨੇ ਉਸ ਉੱਤਮ ਪ੍ਰਭੂ ਦਾ ਨਾਮ ਜਪਿਆ, ਪ੍ਰਭੂ ਨੇ ਦੇ ਸਾਰੇ ਦੁੱਖ ਦਰਿੱਦਰ ਨਾਸ ਕਰ ਦਿੱਤੇ ਨੇ। ਮਨੁੱਖਾ ਸਰੀਰ ਵਿੱਚ ਫਿਰ ਉਹ ਪੰਜ ਬਲੀ ਵਿਕਾਰ ਜਿਹੜੇ ਵਸਦੇ ਸਨ, ਉਹ ਨਾਸ ਹੋ ਗਏ ਨੇ। ਹਰ ਕੇ ਸੰਤ ਮਨ ਪ੍ਰੀਤ ਲਗਾਏ, ਜੋ ਦੇਖੈ ਸਸ ਕਮਲੇ। ਉਨਮੈ ਕੰਨ ਘਨ ਕਨ ਹਰ ਗਰਜੈ, ਮਨ ਬਿਗਸੈ ਮੋਰ ਮੁਰਲੇ। ਤੇ ਸੰਤ ਜਨਾਂ ਦੇ ਮਨ 'ਚ ਪਰਮਾਤਮਾ ਨੇ ਆਪਣੇ ਚਰਨਾਂ 'ਚ ਇਉਂ ਪ੍ਰੀਤ ਲਾਈ ਏ ਜਿਵੇਂ ਚਕੋਰ ਚੰਦਰਮਾ ਨੂੰ ਪਿਆਰ ਨਾਲ ਵੇਖਦਾ, ਜਿਵੇਂ ਪੈਲ ਪਾਉਂਦਾ ਮੋਰ ਆਪਣੇ ਮਨ 'ਚ ਖੁਸ਼ ਹੁੰਦਾ ਹੈ, ਬੱਦਲ ਚੁੱਕਦਾ, ਬਹੁਤ ਗੱਜਦਾ। ਹਮਰੇ ਸੁਆਮੀ ਲੋਚ ਹਮ ਲਾਏ, ਹਮ ਜੀਵੈ ਦੇਖ ਹਰ ਮਿਲੇ। ਜਨ ਨਾਨਕ ਹਰ ਅਮਲ ਹਰ ਲਾਏ, ਹਰ ਮੇਲੋ ਆਨੰਦ ਪਲੇ। ਮੇਰੇ ਮਾਲਕ ਪ੍ਰਭੂ ਨੇ ਮੇਰੇ ਅੰਦਰ ਆਪਣੇ ਨਾਮ ਦੀ ਲਗਨ ਲਾ ਦਿੱਤੀ ਹੈ। ਮੈਨੂੰ ਵੇਖ ਵੇਖ ਕੇ ਆਤਮਿਕ ਜੀਵਨ ਹਾਸਲ ਕਰਨਾ। ਦਾਸ ਨਾਨਕ ਹਰੀ, ਤੂੰ ਆਪ ਹੀ ਮੈਨੂੰ ਆਪਣੇ ਨਾਮ ਦਾ ਨਸ਼ਾ ਲਾਇਆ, ਮੈਨੂੰ ਆਪਣੇ ਚਰਨਾਂ 'ਚ ਜੋੜੀ ਰੱਖ। ਨਟ ਮਹਿਲਾ ਪੰਜਵਾਂ। ਮੇਰੇ ਮਨ ਜਪ ਹਰ ਹਰ ਨਾਮ ਸਖੇ, ਗੁਰ ਪ੍ਰਸਾਦੀ ਹਰ ਨਾਮ ਧਿਆਇਓ, ਹਮ ਸਤਿਗੁਰ ਚਰਨ ਪਖੇ। ਰਹਾਉ। ਹੇ ਮੇਰੇ ਮਨ, ਸਦਾ ਪ੍ਰਭੂ ਦਾ ਨਾਮ ਜਪਿਆ ਕਰ। ਉਹੀ ਅਸਲ ਚ ਮਿੱਤਰ ਹੈ ਜਿਸ ਨੇ ਪ੍ਰਭੂ ਦਾ ਨਾਮ ਜਪਿਆ, ਗੁਰੂ ਦੀ ਕਿਰਪਾ ਨਾਲ ਹੀ ਭਾਈ ਜਪਿਆ ਹੈ। ਰਹਾਉ। ਊਤਮ ਜਗਨਾਥ ਜਗਦੀਸ਼ਰ, ਹਮ ਪਾਪੀ ਸ਼ਰਨ ਰਖੇ। ਤੂੰ ਵੱਡ ਪੁਰਖ ਦੀਨ ਦੁਖ ਭੰਜਨ, ਹਰ ਦਿਓ ਨਾਮ ਮੁਖੇ। ਹੇ ਸਭ ਤੋਂ ਸ੍ਰੇਸ਼ਟ ਜਗਤ ਦੇ ਨਾਥ ਜਗਦੀਸ਼ਵਰ, ਮੇਰੀ ਰੱਖਿਆ ਕਰ। ਤੂੰ ਵੱਡਾ ਪੁਰਖ ਹੈ, ਤੂੰ ਦੀਨਾਂ ਦੇ ਦੁੱਖ ਨਾਸ ਕਰਨ ਵਾਲਾ। ਹਮ ਗੁਣ ਊਚ ਨੀਚ ਹਮ ਗਾਏ, ਹਰ ਗੁਣ ਊਚ ਨੀਚ ਹਮ ਗਾਏ। ਗੁਰ ਸਤਿਗੁਰ ਸੰਗ ਸਖੇ, ਜਿਉ ਚੰਦਨ ਸੰਗ ਬਸੈ ਨਿੰਮ ਬਿਰਖਾ, ਗੁਣ ਚੰਦਨ ਕੇ ਬਸ ਕੇ। ਪਰਮਾਤਮਾ ਦੇ ਗੁਣ ਬਹੁਤ ਉੱਚੇ ਹਨ, ਅਸੀਂ ਜੀਵ ਨੀਵੇਂ ਹਾਂ, ਪਰ ਸਤਿਗੁਰੂ ਮਿੱਤਰ ਦੀ ਸੰਗਤ ਵਿੱਚ ਮੈਂ ਪ੍ਰਭੂ ਦੇ ਗੁਣ ਗਾਨਾ ਹਾਂ, ਜਿਵੇਂ ਚੰਦਨ ਦੇ ਨਾਲ ਨਿੰਮ ਦਾ ਰੁੱਖ ਉੱਗਿਆ ਹੋਵੇ ਤੇ ਉਹ ਚੰਦਨ ਦੇ ਗੁਣ ਉਸ ਵਿੱਚ ਆ ਵਸਦੇ ਨੇ। ਹਮਰੇ ਅਵਗਨ ਵਿਖਿਆ ਬਿਖੈ ਕੇ, ਬਹੁ ਬਾਰ ਬਾਰ ਨਿਮਖੇ। ਅਵਗਨ ਆਰੇ ਪਾਥਰ ਪਾਰੇ, ਹਰ ਤਾਰੇ ਸੰਗ ਜਨ ਕੇ। ਅਸੀਂ ਜੀ ਮਾਇਆ ਦੇ ਵਿਸ਼ਿਆਂ ਤੇ ਵਿਕਾਰ ਅਨੇਕ ਵਾਰੀ ਘੜੀ ਮੁੜੀ ਕਰਦੇ ਹਾਂ। ਅਸੀਂ ਔਗਣ ਨਾਲ ਇਤਨੇ ਭਰ ਜਾਂਦੇ ਹਾਂ ਕਿ ਮਾਨੋ ਪੱਥਰ ਬਣ ਜਾਂਦੇ ਹਾਂ।
ਜਿਨ ਕੋ ਤੁਮ ਹਰ ਰਾਖੋ ਸੁਆਮੀ, ਸਭ ਤਿਨ ਕੇ ਪਾਪ ਕਰਿਖੇ। ਜਨ ਨਾਨਕ ਕੇ ਦਿਆਲ ਪ੍ਰਭ ਸੁਆਮੀ, ਤੁਮ ਦੁਸ਼ਟ ਤਾਰੇ ਹਰਨ ਕੇ। ਹੇ ਹਰੀ ਸੁਆਮੀ, ਜਿਨ੍ਹਾਂ ਦੀ ਤੂੰ ਰੱਖਿਆ ਕਰਨਾ, ਉਹਨਾਂ ਦੇ ਸਾਰੇ ਪਾਪ ਮੁੱਕ ਜਾਂਦੇ ਨੇ। ਹੇ ਦਇਆ ਦੇ ਸੁਆਮੀ ਪ੍ਰਭੂ, ਦਾਸ ਨਾਨਕ ਦੇ ਸੁਆਮੀ, ਤੁਸੀਂ ਦੁਸ਼ਟਾਂ ਨੂੰ ਵੀ ਤਾਰ ਦਿੰਦੇ ਹੋ। ਨਟ ਮਹਿਲਾ ਚੌਥਾ। ਮੇਰੇ ਮਨ ਜਪ ਹਰ ਹਰ ਰਾਮ ਰੰਗੇ, ਹਰ ਹਰ ਕਿਰਪਾ ਕਰੀ ਜਗਦੀਸ਼ਰ, ਹਰ ਧਿਆਇਓ ਜਨ ਪਗ ਲੱਗੇ ਰਹਾਉ। ਹੇ ਮੇਰੇ ਮਨ, ਪਿਆਰ ਨਾਲ ਪਰਮਾਤਮਾ ਦਾ ਨਾਮ ਜਪਿਆ ਕਰ। ਮਨ, ਜਿਸ ਮਨੁੱਖ ਉੱਤੇ ਜਗਤ ਦੇ ਮਾਲਕ ਪ੍ਰਭੂ ਨੇ ਕਿਰਪਾ ਕੀਤੀ ਹੈ, ਉਹਨਾਂ ਸੰਤ ਜਨਾਂ ਦੀ ਚਰਨੀ ਲਾ ਕੇ ਪ੍ਰਭੂ ਦਾ ਸਿਮਰਨ ਕੀਤਾ ਰਹਾ। ਜਨਮ ਜਨਮ ਕੇ ਭੂਲ ਚੁੱਕ ਹਮ, ਅਬ ਆਏ ਪ੍ਰਭ ਸ਼ਰਨ ਅਗੇ। ਤੁਮ ਸ਼ਰਨਾਗਤ ਪ੍ਰਤਪਾਲਕ ਸੁਆਮੀ, ਹਮ ਰਾਖੋ ਵਡ ਪਾਪ ਅੱਗੇ। ਹੇ ਪ੍ਰਭੂ, ਅਸੀਂ ਅਨੇਕਾਂ ਜਨਮ ਤੋਂ ਗਲਤੀਆਂ ਕਰਦੇ ਆਂ, ਤੇਰੀ ਸ਼ਰਨ ਆ ਪਏ ਹਾਂ। ਸੁਆਮੀ, ਤੂੰ ਸ਼ਰਨ ਪਿਆਂ ਦੀ ਪਾਲਣਾ ਕਰਨ ਵਾਲਾ, ਸਾਡੀ ਪਾਪੀਆਂ ਦੀ ਵੀ ਰੱਖਿਆ ਕਰ। ਤੁਮਰੀ ਸੰਗਤ ਹਰ ਕੋ ਕੋ ਨਾ ਉਧਰਿਓ, ਪ੍ਰਭ ਕੀਏ ਪਤਿਤ ਪਵਗੇ। ਗੁਣ ਗਾਵਤ ਛੀਪਾ ਦੁਸ਼ਟਾਰਿਓ, ਪ੍ਰਭ ਰਾਖੀ ਪੈਜ ਜਨ ਕੇ। ਹੇ ਪ੍ਰਭੂ, ਜਿਹੜਾ ਵੀ ਤੇਰੀ ਸੰਗਤ ਚ ਆਇਆ, ਉਹ ਪਾਪਾਂ ਵਿਕਾਰਾਂ ਤੋਂ ਬਚ ਨਿਕਲਿਆ ਤੇ ਪ੍ਰਭੂ ਦੇ ਗੁਣ ਗਾ ਰਹੇ। ਨਾਮ ਦੇ ਛਿੰਬੇ ਨੂੰ ਬ੍ਰਾਹਮਣਾਂ ਨੇ ਦੁਸ਼ਟ ਦੁਸ਼ਟ ਆਖ ਕੇ ਦੁਕਾਰਿਆ ਸੀ, ਪਰ ਪ੍ਰਭੂ ਨੇ ਆਪਣੇ ਸੇਵਕਾਂ ਦੀ ਇੱਜ਼ਤ ਰੱਖ ਲਈ। ਜੋ ਤੁਮਰੇ ਗੁਣ ਗਾਵੈ ਸੁਆਮੀ, ਹਉ ਬਲ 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 ਤਿਨਗੇ। ਪਵਨ ਪਵਨ ਪਵਿੱਤਰ ਸਭ ਕੀਏ, ਜਾਂ ਧੂਰ ਪਰੀ ਜਨ ਪੱਗੇ। ਹੇ ਸੁਆਮੀ, ਜਿਹੜੇ ਮਨੁੱਖ ਤੇਰੇ ਗੁਣ ਗਾਉਂਦੇ ਨੇ, ਮੈਂ ਉਹਨਾਂ ਸਦਕੇ ਕੁਰਬਾਨ ਜਾਨਾ। ਪ੍ਰਭੂ, ਜਿੱਥੇ ਜਿੱਥੇ ਤੇਰੇ ਸੇਵਕਾਂ ਦੇ ਚਰਨਾਂ ਧੂੜ ਲੱਗੀ, ਉਹ ਸਾਰੇ ਥਾਂ ਪਵਿੱਤਰ ਕਰ ਦਿੱਤੇ ਨੇ। ਤੁਮਰੇ ਗੁਣ ਪ੍ਰਭ ਕਹਿ ਨ ਸਕੈ ਹਮ, ਤੁਮ ਵੱਡ ਵੱਡ ਪੁਰਖ ਵਡਗੇ। ਜਨ ਨਾਨਕ ਕੋ ਦਇਆ ਪ੍ਰਭ ਧਾਰੋ, ਹਮ ਸੇਵੈ ਤੁਮ ਜਨ ਪੱਗੇ। ਹੇ ਪ੍ਰਭੂ, ਤੂੰ ਵੱਡਾ ਹੈ, ਤੂੰ ਵੱਡਾ ਅਕਾਲ ਪੁਰਖ ਹੈ, ਅਸੀਂ ਜੀਵ ਤੇਰੇ ਗੁਣ ਬਿਆਨ ਨਹੀਂ ਕਰ ਸਕਦੇ। ਪ੍ਰਭੂ, ਆਪਣੇ ਸੇਵਕ ਨਾਨਕ ਉੱਤੇ ਮਿਹਰ ਕਰ, ਮੈਂ ਵੀ ਤੇਰੇ ਸੇਵਕਾਂ ਦੇ ਚਰਨਾਂ ਦੀ ਸੇਵਾ ਕਰ ਸਕਾਂ। ਨਟ ਮਹਿਲਾ ਪੰਜਵਾਂ। ਨਟ ਮਹਿਲਾ ਚੌਥਾ। ਮੇਰੇ ਮਨ ਜਪ ਹਰ ਹਰ ਨਾਮ ਮਨੇ, ਜਗਨਨਾਥ ਕਿਰਪਾ ਪ੍ਰਭ ਧਾਰੀ, ਮਤ Gurumat ਨਾਮ ਬਨੇ ਰਹਾਉ। ਹੇ ਮੇਰੇ ਮਨ, ਪ੍ਰਭੂ ਦਾ ਨਾਮ ਜਪਿਆ ਕਰ। ਜਗਤ ਦੇ ਨਾਥ ਪ੍ਰਭੂ ਨੇ ਜਿਸ ਜੀਵ ਉਤੇ ਮਿਹਰ ਕੀਤੀ ਹੈ, ਉਹਦੀ ਮਤ ਨਾਮ ਜਪਣ ਵਾਲੀ ਹੋ ਗਈ ਰਹਾਉ। ਹਰ ਜਨ ਹਰ ਜਸ ਹਰ ਹਰ ਗਾਇਓ, ਉਪਦੇਸ਼ ਗੁਰੂ ਗੁਰ ਸੁਨੇ। ਕਿਲਬਿਖ ਪਾਪ ਨਾਮ ਹਰ ਕਾਟੇ, ਜਿਵ ਖੇਤ ਕਿਰਸਾਨ ਲੂਨੇ। ਮੇਰੇ ਮਨ, ਗੁਰੂ ਉਪਦੇਸ਼ ਰਾਹੀਂ ਗੁਰੂ ਦਾ ਉਪਦੇਸ਼ ਸੁਣ ਕੇ ਜਿਨ੍ਹਾਂ ਨੇ ਨਾਮ ਜਪਿਆ, ਪਰਮਾਤਮਾ ਨੇ ਸਾਰੇ ਵਿਕਾਰ ਮੁਕਾ ਦਿੱਤੇ ਨੇ। ਤੁਮਰੀ ਉਪਮਾ ਤੁਮ ਹੀ ਪ੍ਰਭ ਜਾਨੋ, ਹਮ ਕਹਿ ਨਾ ਸਕੈ ਹਰ ਗੁਨੇ।
ਜੈਸੇ ਤੁਮ ਤੈਸੇ ਪ੍ਰਭ ਤੁਮ ਹੀ, ਗੁਣ ਜਾਣੋ ਪ੍ਰਭ ਆਪਣੇ। ਹੇ ਪ੍ਰਭੂ, ਤੇਰੀ ਵਡਿਆਈ ਤੂੰ ਆਪ ਹੀ ਜਾਣਦਾ, ਅਸੀਂ ਜੀਵ ਬਿਆਨ ਨਹੀਂ ਕਰ ਸਕਦੇ। ਪ੍ਰਭੂ, ਜਿਹੋ ਜਿਹਾ ਤੂੰ ਹੈ, ਇਹੋ ਜਿਹਾ ਤੂੰ ਤੇਹੋ ਜਿਹਾ ਤੂੰ ਆਪ ਹੀ ਹੈ, ਆਪਣੇ ਗੁਣ ਤੂੰ ਆਪ ਹੀ ਜਾਣਦਾ। ਮਾਇਆ ਫਾਸ ਬੰਦ ਬਹੁ ਬੰਦੇ, ਹਰ ਜਪਿਓ ਖੁੱਲ ਖੁੱਲਨੇ। ਜਿਉ ਜਲ ਕੁੰਚਰ ਤੰਦੂਵੈ ਬਾਂਧਿਓ, ਹਰ ਚੇਤਿਓ ਮੋਖ ਮੁਖ ਨੇ। ਹੇ ਮੇਰੇ ਮਨ, ਜੀਵ ਮਾਇਆ ਦੇ ਮੋਹ ਦੀਆਂ ਫਾਹੀਆਂ, ਮਾਇਆ ਦੇ ਮੋਹ ਦੇ ਬੰਧਨਾਂ ਵਿੱਚ ਬਹੁਤ ਬੱਝੇ ਰਹਿੰਦੇ ਨੇ। ਜੇ ਤੇਂਦੂਏ ਨੇ ਹਾਥੀ ਨੂੰ ਪਾਣੀ ਵਿੱਚ ਆਪਣੀਆਂ ਤਾਰਾਂ ਨਾਲ ਬੰਨ੍ਹ ਲਿਆ ਸੀ, ਹਾਥੀ ਨੇ ਪ੍ਰਭੂ ਨੂੰ ਯਾਦ ਕੀਤਾ, ਤੇਂਦੂਏ ਤੋਂ ਉਸ ਦੀ ਖਲਾਸੀ ਹੋ ਗਈ ਸੀ। ਸੁਆਮੀ ਪਾਰਬ੍ਰਹਮ ਪਰਮੇਸ਼ਰ, ਤੁਮ ਖੋਜੋ ਜੁਗ ਜੁਗ ਨੇ। ਤੁਮਰੀ ਥਾਹ ਪਾਈ ਨਹੀਂ ਪਾਵੈ, ਜਨ ਨਾਨਕ ਕੇ ਪ੍ਰਭ ਵਡਨੇ। ਮਹਾਰਾਜ ਕਹਿਣ ਲੱਗੇ, ਮੇਰੇ ਸੁਆਮੀ, ਤੂੰ ਸਭ ਤੋਂ ਵੱਡਾ ਮਾਲਕ ਹੈ, ਜੁਗਾਂ ਜੁਗਾਂ ਤੋਂ ਤੇਰੀ ਭਾਲ ਹੁੰਦੀ ਆ ਰਹੀ ਹੈ, ਪਰ ਹੇ ਦਾਸ ਦੇ ਵੱਡੇ ਪ੍ਰਭੂ, ਕਿਸੇ ਨੇ ਵੀ ਤੇਰੇ ਗੁਣਾਂ ਦੀ ਥਾਹ ਅੱਜ ਤੱਕ ਨਹੀਂ ਪਾਈ। ਸੁਆਮੀ ਪਾਰਬ੍ਰਹਮ ਪਰਮੇਸ਼ਰ, ਤੁਮ ਖੋਜੋ ਜੁਗ ਜੁਗ ਨੇ। ਤੁਮਰੀ ਥਾਹ ਪਾਈ ਨਹੀਂ ਪਾਵੈ, ਜਨ ਨਾਨਕ ਕੇ ਪ੍ਰਭ ਵਡਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।